ਮਾਂ ਪਿਓ ਜਿਹੜਾ ਹਨਾ ਬੜੇ ਆਪਦੇ ਸੁਪਨੇ ਵੇਖ ਕੇ ਜਵਾਕਾਂ ਨੂੰ canada ਦੇ ਵਿੱਚ ਭੇਜਦਾ, ਤੇ ਖਾਸ ਕਰਕੇ ਕੀ ਕੀ ਭੇਜਦਾ ਵੀ ਆਪਦੇ ਰਿਸ਼ਤੇ ਜਿਹੜੇ ਉਹ ਜਵਾਕਾਂ ਦਾ ਫਿਊਚਰ ਹੈ ਇੱਥੇ ਉਹ ਖਰਾਬ ਕਰ ਰਹੇ ਆ। ਜਵਾਕਾਂ ਦਾ ਫਿਊਚਰ ਆਪਾਂ ਤਾਂ ਕਵਾਂਗੇ ਬਈ, ਜਦੋਂ ਆਇਆ ਸੀ ਉਹਦੇ ਨਾਲ ਇਦਾਂ ਹੀ ਗੱਲ ਹੋਈ ਸੀਗੀ ਤੇ ਉਹਨੇ ਕੋਈ ਪੈਸੇ ਮੰਗੇ ਆਪਦੇ ਟ੍ਰੇਨਿੰਗ ਤੋਂ ਬਾਅਦ। ਉਹ ਕਹਿੰਦਾ ਬਈ ਮੈਂ ਟ੍ਰੇਨਿੰਗ ਦੇ ਪੈਸੇ ਨਹੀਂ ਦਿੰਦਾ। ਜੇ ਆਪਾਂ ਹੁਣ ਬਈ ਇਹੀ ਗੱਲ ਜਵਾਕ ਦੇ ਮਾਂ ਪਿਓ ਨੂੰ ਕਹਿਣੇ ਆ ਵੀ ਬਈ ਜੇ ਤੁਹਾਡੇ ਜਵਾਕ ਨੂੰ ਕੰਮ ਨਹੀਂ ਆਉਂਦਾ ਤਾਂ canada ਨਾ ਭੇਜੋ, ਤਾਂ ਨੂੰ ਟ੍ਰੇਨਿੰਗ ਦੇ ਲਈ ਪੈਸੇ ਨਾ ਦੇਣ ਦੀ ਆਫਰ ਕਰਦਾ, ਤੁਸੀਂ ਉਸ ਬੰਦੇ ਕੋਲ ਜਿਹੜਾ ਉਹ ਕੰਮ ਧੰਦਾ ਨਾ ਕਰੋ। ਕਿਉਂਕਿ ਜੀ ਸਾਰਿਆਂ ਨੂੰ ਪਿਆਰ ਭਰੀ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਨਾਲ ਬਾਈ ਗੱਲ ਕਰਦੇ ਹੈਗੇ ਆ ਵੀ ਕਿਵੇਂ ਇੱਥੇ ਜਿਹੜੇ ਆਪਣੇ ਹੀ punjabi ਜਾਂ ਦੇਸੀ ਬੰਦੇ ਆ ਹਨਾ, ਉਹ ਕਿਵੇਂ ਜਿਹੜਾ ਜਵਾਕਾਂ ਨਾਲ, ਨਵੇਂ ਆਇਆਂ ਨਾਲ ਕਿਵੇਂ ਉਹ ਫਰਾਡ ਕਰ ਰਹੇ ਇੱਥੇ। ਤੇ ਬਹੁਤ ਸਾਰੇ ਜਵਾਕ ਆ ਜਿਹੜੇ ਉਹ ਮਾਂ ਪਿਓ ਜਿਹੜਾ ਹਨਾ ਬੜੇ ਆਪਦੇ ਸੁਪਨੇ ਵੇਖ ਕੇ ਜਵਾਕਾਂ ਨੂੰ canada ਦੇ ਵਿੱਚ ਭੇਜਦਾ, ਤੇ ਖਾਸ ਕਰਕੇ ਕੀ ਕੀ ਭੇਜਦਾ ਵੀ ਆਪਦੇ ਰਿਸ਼ਤੇਦਾਰਾਂ ਵਾਲੀ ਸਾਈਡ ਵੀ ਭੇਜ ਦਿੰਦਾ ਵੀ ਚਲੋ ਉੱਥੇ ਜਾ ਕੇ ਜਿਹੜਾ ਜਵਾਕ ਆ ਸਾਡਾ ਥੋੜ੍ਹਾ ਜਿਹਾ ਸੌਖਾ ਰਹੂਗਾ ਹਨਾ। ਤੇ ਇੱਥੇ ਕਿਵੇਂ ਬਈ ਫਰਾਡ ਹੁੰਦੇ, ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਕਿਵੇਂ ਆਪਣੇ ਦੇਸੀ ਬੰਦੇ ਜਿਹੜੇ ਉਹ ਜਵਾਕਾਂ ਦਾ ਫਿਊਚਰ ਹੈ ਇੱਥੇ ਉਹ ਖਰਾਬ ਕਰ ਰਹੇ ਆ। ਜਵਾਕਾਂ ਦਾ ਫਿਊਚਰ ਆਪਾਂ ਤਾਂ ਕਵਾਂਗੇ ਬਈ, ਜਦੋਂ ਉਹਨਾਂ ਨੂੰ ਪੂਰਾ ਜਿਹੜਾ ਕੰਮ ਦਾ ਜਿਹੜਾ ਉਹ ਤਨਖਾਹ ਹੀ ਨਾ ਮਿਲੀ, ਤਾਂ ਤੁਸੀਂ ਹੁਣ ਇਹ ਦੇਖ ਲਓ ਵੀ ਜਵਾਕ ਉਹ ਕਿਵੇਂ ਆਪਦਾ ਫਿਊਚਰ ਉਹ canada ਦੇ ਵਿੱਚ ਆਪਦਾ ਖੜ੍ਹਾ ਕਰ ਸਕਦਾ। ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ ਬਈ, ਤੁਹਾਡੇ ਨਾਲ ਗੱਲ ਕਰਦੇ ਹਾਂ। ਜਿਵੇਂ ਹੁਣ ਪਹਿਲਾ ਫਰਾਡ ਇੱਥੇ ਕੀ ਚੱਲਦਾ, ਇੱਥੇ ਜ਼ਿਆਦਾਤਰ ਆ ਜਿਹੜੇ ਰੈਸਟੋਰੈਂਟ ਉਹ ਪੰਜਾਬੀਆਂ ਨੇ ਜਾਂ ਆਪਣੇ ਦੇਸੀ ਬੰਦਿਆਂ ਦੇ ਜਿਹੜੇ ਰੈਸਟੋਰੈਂਟ ਉਹ ਤਿਆਰ ਕੀਤੇ ਹੋਏ ਹੈਗੇ ਆ। ਤੇ ਉਹ ਜਵਾਕਾਂ ਨੂੰ ਕੀ ਕਰਦੇ ਆ ਵੀ ਤੁਸੀਂ ਆ ਜਾਓ ਬਈ ਕੰਮ ਤੇ, ਚਲੋ ਜਵਾਕ ਲੱਗ ਜਾਂਦਾ ਤੇ 10-15 ਦਿਨ ਦੀ ਕਹਿ ਦਿੰਦੇ ਆ ਬਈ ਅਸੀਂ ਤੁਹਾਨੂੰ ਟ੍ਰੇਨਿੰਗ ਦੇਵਾਂਗੇ ਤੇ ਟ੍ਰੇਨਿੰਗ ਤੋਂ ਬਾਅਦ ਆ ਜਿਹੜਾ ਤੁਹਾਨੂੰ ਅਸੀਂ ਜਿਹੜਾ ਸਿਲੈਕਟ ਕਰਾਂਗੇ ਕੰਮ ਦੇ ਲਈ। ਤੇ ਫਿਰ ਕੀ ਕਰਦੇ ਆ, 10-15 ਦਿਨਾਂ ਬਾਅਦ ਉਹ ਕੰਮ ਦੇ ਜਿਹੜੇ ਕਹਿੰਦੇ ਤੂੰ ਤਾਂ ਬਈ ਫਿੱਟ ਨਹੀਂ ਬੈਠਾ ਸਾਡੇ, ਹਨਾ। ਤੇ ਇਸ ਤੋਂ ਬਾਅਦ ਕੀ ਕਰਦੇ ਆ, ਪੈਸੇ ਉਹ 15 ਦਿਨਾਂ ਦੇ ਟ੍ਰੇਨਿੰਗ ਦੇ ਦਿੰਦੇ ਨਹੀਂ। ਇਦਾਂ ਹੀ ਇੱਕ ਇੱਥੇ ਕੋਈ ਮੁੰਡਾ ਨਵਾਂ ਆਇਆ ਸੀ, ਉਹਦੇ ਨਾਲ ਇਦਾਂ ਹੀ ਗੱਲ ਹੋਈ ਸੀਗੀ ਤੇ ਉਹਨੇ ਕੋਈ ਪੈਸੇ ਮੰਗੇ ਆਪਦੇ ਟ੍ਰੇਨਿੰਗ ਤੋਂ ਬਾਅਦ। ਉਹ ਕਹਿੰਦਾ ਬਾਈ ਮੈਂ ਟ੍ਰੇਨਿੰਗ ਦੇ ਪੈਸੇ ਨਹੀਂ ਦਿੰਦਾ ਹੁੰਦਾ। ਫਿਰ ਉਹਨੇ video viral ਕਰਤੀ। ਚਲੋ ਫਿਰ ਉਹਨਾਂ ਦਾ ਕਾਫੀ ਮਸਲਾ ਜਿਹਾ ਬਣਿਆ ਸੀ। ਚਲੋ ਫਿਰ ਕਹਿੰਦੇ ਹੁੰਦੇ ਆ ਵੀ video viral ਹੋਣ ਤੋਂ ਬਾਅਦ ਉਹ ਰੈਸਟੋਰੈਂਟ ਵਾਲੇ ਨੇ ਜਿਹੜੇ ਉਹ ਪੈਸੇ ਉਹ ਦੇ ਦਿੱਤੇ ਸੀ। ਤੇ ਦੂਜੇ ਨੰਬਰ ਤੇ ਕੀ ਚੱਲਦਾ ਹੈਗਾ ਵੀ ਇੱਥੇ ਜਿਹੜਾ canada ਦੇ ਵਿੱਚ, ਮੈਂ brampton ਓਨਟਾਰੀਓ ਦੀ ਗੱਲ ਕਰ ਰਿਹਾ ਹੈਗਾ, ਇੱਥੇ ਜਿਹੜਾ ਵੇਜ ਰੇਟ ਆ ਉਹ 16 ਡਾਲਰ ਤੇ 55 ਪੈਸੇ ਪ੍ਰਤੀ ਘੰਟੇ ਦੇ ਹਿਸਾਬ ਨਾਲ ਜਿਹੜੇ ਉਹ ਪੈਸੇ ਆ ਉਹ EMPLOYER ਨੇ ਉਹ ਦੇਣੇ ਹੁੰਦੇ ਆ। ਤੇ ਕੋਈ ਘੰਟੇ ਤੇ ਮੰਨ ਲਾ 16 ਡਾਲਰ 55 ਪੈਸੇ ਤੋਂ ਘੱਟ, ਪੈਸੇ ਤੇ ਜਿਵੇਂ ਸੈਂਟ ਕਹਿ ਦਿੰਦੇ ਆ ਬਈ ਆਪਾਂ, ਕਿਉਂਕਿ ਪੈਸਿਆਂ 'ਚ ਗੱਲ ਕਰ ਰਹੇ ਹਾਂ, ਸੈਂਟ ਦੀ ਗੱਲ ਕਰਦੇ ਹਾਂ, 16 ਡਾਲਰ ਤੇ 55 ਸੈਂਟ। ਤੇ ਕੀ ਕਰਦੇ ਹੈਗੇ ਆ ਬਾਈ ਜੀ, 8-8 ਡਾਲਰਾਂ ਤੇ 9-9 ਡਾਲਰਾਂ ਤੇ ਉਹ ਜਵਾਕਾਂ ਤੋਂ ਕੰਮ ਕਰਾਈ ਜਾਂਦੇ ਆ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ 8-9 ਡਾਲਰ ਦੇ ਨਾਲ ਇੱਥੇ ਗੁਜ਼ਾਰਾ ਜਿਹੜਾ ਉਹ ਕਰਨਾ ਬਹੁਤ ਔਖਾ। ਤੁਸੀਂ ਅੱਜ ਤੋਂ ਕੋਈ 8-10 ਸਾਲ ਪਹਿਲਾਂ ਹੋ ਸਕਦਾ ਵੀ ਇੱਥੇ 8-10 ਡਾਲਰਾਂ ਦੀਆਂ ਗੱਲਾਂ ਹੁੰਦੀਆਂ ਹੋਣ, ਵੀ ਗੌਰਮੈਂਟ ਦਾ ਪੇ ਰੇਟ ਹੀ ਹੋ ਸਕਦਾ। ਮੈਨੂੰ ਲੱਗਦਾ 10 ਸਾਲ ਪਹਿਲਾਂ ਤਾਂ ਦਾ 8-10 ਡਾਲਰ ਤਾਂ ਮੈਨੂੰ ਲੱਗਦਾ ਉਹ ਵੀ ਨਹੀਂ ਹੋਣਾਗਾ। ਤੇ ਇਦਾਂ ਬਾਈ ਜੀ ਜਵਾਕਾਂ ਦਾ ਜਿਹੜਾ 8-10 ਡਾਲਰ ਤੇ ਜਿਹੜਾ 8 ਕੁ ਦਾ ਡਾਲਰ ਜਾਂ ਕੋਈ 6-6 ਡਾਲਰ ਵੀ ਬਾਈ ਸੁਣਨ ਚ ਆਉਂਦਾ ਹੈਗਾ ਵੀ 8-8 ਡਾਲਰ, 6-6 ਡਾਲਰਾਂ ਦੇ ਵਿੱਚ ਵੀ ਜਿਹੜਾ 6-6 ਡਾਲਰਾਂ ਤੇ ਵੀ ਜਵਾਕ ਕੰਮ ਕਰਨ ਨੂੰ ਮਜਬੂਰ ਆ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗਿਆ ਹੋਇਆ ਹੈਗਾ ਵੀ ਕੰਮ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਕਮੀ ਆ। ਪਰ ਜੇ ਆਪਾਂ ਹੁਣ ਬਈ ਇਹੀ ਗੱਲ ਜਵਾਕ ਦੇ ਮਾਂ ਪਿਓ ਨੂੰ ਕਹਿਣੇ ਆ ਵੀ ਬਈ ਜੇ ਤੁਹਾਡੇ ਜਵਾਕ ਨੂੰ ਕੰਮ ਨਹੀਂ ਆਉਂਦਾ ਤਾਂ canada ਨਾ ਭੇਜੋ, ਤਾਂ ਬਈ ਕੋਈ ਰੋਕਦਾ ਵੀ ਨਹੀਂਗਾ। ਤੇ ਇਦਾਂ ਕਰਕੇ ਬਈ ਫਿਰ ਹੁਣ 8 ਡਾਲਰ ਦੇ ਵਿੱਚ ਤੁਸੀਂ ਕੀ ਤਾਂ ਗੁਜ਼ਾਰਾ ਕਰ ਲਵੋਗੇ ਇਹਦੇ ਕਿਤੇ ਕੀ ਇੱਥੇ ਹੁਣ ਮੰਨ ਲਾ ਆਪਣਾ ਤੁਸੀਂ ਆਪਦੇ ਘਰਦਿਆਂ ਦੀਆਂ ਜਾਂ ਫੀਸਾਂ ਭਰ ਦੋਗੇ, ਹਨਾ। ਤੇ ਇਦਾਂ ਕਰਕੇ ਬਈ ਜੀ ਆਪਣੇ ਦੇਸੀ ਬੰਦੇ ਜਿਹੜਾ ਫਰਾਡ ਕਰਦੇ ਹੈਗੇ ਆ। ਚਲੋ ਠੀਕ ਆ, ਸਾਰੇ ਹੈਗੇ, ਆਪਾਂ ਇਹ ਨਹੀਂ ਕਹਿੰਦੇ ਵੀ ਸੈਟ ਵੀ ਸਾਰੇ ਹੈਗੇ ਆ, ਵਿੱਚ ਵਿੱਚ ਹੈਗੇ ਆ ਬਈ, ਵਿੱਚ ਵਿੱਚ ਕਿਉਂ ਬਈ 60-70% ਬੰਦੇ ਇਦਾਂ ਦੇ ਹੀ ਹੈਗੇ ਆ। ਤੇ ਇਦਾਂ ਜਿਹੜੇ ਆ ਫਰਾਡ ਦੀਆਂ ਗੱਲਾਂ ਇੱਥੇ ਚੱਲਦੀਆਂ ਹੈਗੀਆਂ। ਤੇ ਕੋਸ਼ਿਸ਼ ਕਰਿਆ ਕਰੋ ਬਾਈ ਜੀ, ਜਿਹੜਾ ਬੰਦਾ ਤੁਹਾਨੂੰ ਟ੍ਰੇਨਿੰਗ ਦੇ ਲਈ ਪੈਸੇ ਨਾ ਦੇਣ ਦੀ ਆਫਰ ਕਰਦਾ, ਤੁਸੀਂ ਉਸ ਬੰਦੇ ਕੋਲ ਜਿਹੜਾ ਉਹ ਕੰਮ ਧੰਦਾ ਨਾ ਕਰੋ, ਕਿਉਂਕਿ ਇੱਥੇ ਜਿਹੜੀ ਟ੍ਰੇਨਿੰਗ ਜਿਹੜੀ ਲੱਗਦੀ ਹੈਗੀ ਆ ਵੀ ਉਹ ਵੀ ਟ੍ਰੇਨਿੰਗ ਦੇ ਜਿਹੜੇ ਆਪਾਂ ਨੂੰ ਪੈਸੇ ਆ ਉਹ ਦੇਣੇ ਪੈਂਦੇ ਹੁੰਦੇ ਆ। ਤੇ ਜਿਹੜਾ ਬੰਦਾ ਤੁਹਾਨੂੰ ਟ੍ਰੇਨਿੰਗ ਦਾ ਆਫਰ ਕਰਦਾ ਵੀ ਪੈਸੇ ਨਾ ਦੇਣ ਦੀ ਆਫਰ ਕਰਦਾ, ਉਹ EMPLOYER ਕੋਲ ਕੰਮ ਨਾ ਕਰੋ। ਇਹਦਾ ਮਤਲਬ ਇਹ ਹੈਗਾ ਵੀ ਉਹ ਬੰਦਾ ਚੰਗਾ ਨਹੀਂ ਹੈਗਾ। ਤੇ ਆਪਣੀ video ਨੂੰ ਬਾਈ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਆਪਾਂ ਸਮੇਂ ਚੋਂ ਸਮਾਂ ਕੱਢ ਕੇ ਤੁਹਾਡੇ ਲਈ ਆਪਾਂ ਜਿਹੜੀ video ਤਿਆਰ ਕਰਦੇ ਹੈਗੇ ਆ ਤੇ ਤੁਹਾਨੂੰ ਇਦਾਂ ਦੀਆਂ ਜਾਣਕਾਰੀਆਂ ਦਿੰਦੇ ਹੈਗੇ ਆ ਵੀ ਆਉਣ ਵਾਲਾ ਜਵਾਕ ਹੈ ਜਿਹੜਾ ਕੋਈ ਨਵਾਂ ਆਉਣ ਵਾਲਾ, ਚਾਹੇ ਕੋਈ ਪੁਰਾਣਾ ਆਇਆ ਹੈਗਾ, ਵੀ ਉਹ ਇੱਥੇ ਧੋਖੇਧੜੀ ਦਾ ਸ਼ਿਕਾਰ ਨਾ ਹੋਵੇ। ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।